ਜੀ ਮਿੱਤਰੋ, ਕਿੱਦਾਂ ਹੋ ਤੁਸੀਂ ਸਾਰੇ? ਵਧੀਆ ਹੋਗੇ ਨਾ ਚਾਰ ਸੌ ਵੀਹ ਚੈਨਲ ਤੇ। ਤੇ ਅੱਜ ਫਿਰ ਜਾ ਰਹੇ ਸੀਗੇ ਮੈਚ ਖੇਡਣ ਤੇ ਤੁਹਾਨੂੰ ਦਿਖਾਉਂਦੇ ਆ ਮੋਟਰ ਮੋਟਰਸਾਈਕਲ ਧੋ ਰਹੇ ਆ ਤੇ ਫਿਰ ਉਦੋਂ ਗਾਂਹ ਕਰਦੇ ਆ ਅਗਲੀ ਕਾਰਵਾਈ ਤੇ ਫਿਰ ਮੈਚ ਖੇਡਣ ਜਾਣਾ ਲੀਗ ਕ੍ਰਿਕਟ ਦਾ। ਤੇ ਦੇਖੋ ਮੋਟਰਸਾਈਕਲ ਧੋ ਰਹੇ ਸੀ ਚਾਚਾ ਜੀ, ਤਿਆਰ ਕਰ ਰਹੇ ਆ। ਇੱਕ ਇੱਧਰ ਖੜਾ ਆ ਤੇ ਪਹਿਲਾਂ ਉਹ ਧੋ ਕੇ ਤੇ ਫਿਰ ਇਹਦੀਆਂ ਤਿਆਰੀਆਂ ਕਰਦੇ ਆ, ਫਿਰ ਮਿਲਾਉਂਦੇ ਆ ਪਾਲਸ਼ ਪੂਲਸ਼ ਇਹਦੇ ਤੇ ਬਣਾ ਕੇ ਨਵਾਂ ਇਹਨੂੰ ਤੇ ਚੱਕਦੇ ਆ। ਫਿਰ ਪਿੰਡ ਜਾਣਾ ਮੇਰੇ ਵੀਰੋ, ਅੱਜ ਕ੍ਰਿਕਟ ਦਾ ਮੈਚ ਆ। ਕਰ ਲਈਆਂ ਲੀਰਾਂ ਲੂਰਾਂ ਗਿੱਲੀਆਂ, ਲਾ ਲਿਆ ਸ਼ੈਂਪੂ ਸ਼ੈਂਪੂ ਤੇ ਲੈ ਵੀ ਹੁਣ ਕਰਨ ਲੱਗਿਆ ਝੱਗੋ ਝੱਗ। ਤੇ ਦੇਖੋ ਬਸ ਵੀ ਇਦਾਂ ਹੀ ਜੁੜੇ ਰਿਹਾ ਕਰੋ ਸਾਡੇ ਚੈਨਲ ਦੇ ਨਾਲ, ਵੱਧ ਤੋਂ ਵੱਧ ਸਬਸਕ੍ਰਾਈਬ ਚੈਨਲ ਨੂੰ ਅੱਗੇ ਦੇ ਅੱਗੇ ਸ਼ੇਅਰ ਕਰਨਾ ਨਾ ਭੁੱਲੋ, ਲਾਈਕ ਕਰਦੇ ਚੰਗਾ, ਦੱਬ ਕੇ ਸਪੋਰਟ ਰੱਖਿਓ। ਤੇ
ਮਾਰਦੇ ਹੋਏ ਪਾਲਸ਼ ਚਾਚਾ ਜੀ ਕਹਿੰਦੇ ਫਿਰ ਐਨ ਚਮਕਦਾ ਹੋਇਆ। ਅਗਲੀ ਕਾਰਵਾਈ ਅੱਗੇ ਦਿਖਾਉਂਦੇ ਤੁਹਾਨੂੰ। ਚਲੋ ਕਰਦੇ ਇੱਕ ਮਿੰਟ ਲਈ ਬ੍ਰੇਕ, ਓਕੇ।
ਤੇ ਵੇਖੋ ਫਾਈਨਲੀ ਵੱਜ ਗਈ ਆ, ਉੱਤੇ ਸ਼ੈਂਪੂ ਸ਼ੈਂਪੂ ਲੱਗ ਗਿਆ ਆਪਣੇ ਮੋਟਰਸਾਈਕਲ ਤੇ। ਦੇਖੋ ਤੇ ਮੇਰੇ ਵੀਰੋ ਸਪਲੈਂਡਰ ਪੂਰੀ ਧੱਕ ਗਈ ਆ ਹਨਾ, ਤੇ ਖੜਕਾ ਬਹੁਤ ਹੋ ਰਿਹਾ ਬਾਹਰ, ਇੱਟਾਂ ਉੱਟਾਂ ਲੈ ਰਹੀਆਂ ਕਿਉਂਕਿ ਫਿਰ ਘਰ ਦੀ ਪਾਉਣ ਦੀ ਤਿਆਰੀ ਆ। ਉਹਦਾ ਬਲੌਗ ਵੀ ਬਣਾਵਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ। ਮਿਲਦੇ ਆ ਉਹਦੇ ਅਗਲੇ ਬਲੌਗ ਦੇ ਵਿੱਚ। ਤੇ ਇੱਟਾਂ ਉੱਟਾਂ ਸੱਟ ਰਹੇ ਸੀ ਬਾਹਰ, ਟਰੈਕਟਰ ਖੜਾ ਆ, ਖੜਕਾ ਖੁੜਕਾ ਤਾਂ ਹੀ ਹੋ ਰਿਹਾ ਵੱਧ ਤੋਂ ਵੱਧ। ਤੇ ਦੇਖੋ ਵਾਸ਼ ਕਰਤਾ ਆਪਾਂ ਮੋਟਰਸਾਈਕਲ, ਨਿਕਲਿਆ ਕਾਲਾ ਘੋੜਾ ਆਪਣਾ, ਪੂਰੀ ਗੱਲਬਾਤ ਬਣ ਗਈ। ਤੇ ਮਾਰਦੇ ਆ ਚਮਕ, ਥੋੜ੍ਹਾ ਜਿਹਾ ਕੋਲੋਂ ਦਿਖਾ ਦਿੰਦੇ ਆ। ਦੇਖੋ ਮੇਰੇ ਵੀਰੋ ਵੀ ਗੱਲਬਾਤ ਪੂਰੀ ਸਿਰਾ ਹੈ। ਤਾਂ ਪਾਲਸ਼ ਪੂਲਸ਼ ਵੱਜ ਕੇ ਫਿਰ ਤਿਆਰ ਹੋਣਾ ਆ। ਤੇ ਇਹਨੂੰ ਕਹਿੰਦੇ ਆ ਕਾਲਾ ਘੋੜਾ ਹੈ।
ਕਾਲਾ ਘੋੜਾ,
ਸਬ ਸਟੇਸ਼ਨ ਤੇ ਵੀ ਨਹੀਂ ਲੈ ਕੇ ਆਉਂਦੇ ਕਿਉਂਕਿ ਆਪਦੀ ਸਫਾਈ ਆਪਦੀ ਸਫਾਈ ਹੁੰਦੀ ਹੈ ਹਨਾ, ਆਪਦੇ ਹੱਥ ਦੀ ਸਫਾਈ ਜਿਹੜੀ ਕਰਨੀ ਆ ਉਹ ਗੱਲ ਵੱਖਰੀ ਆ। ਤੇ ਕੀ ਗੱਲਾਂ ਬਾਤਾਂ ਕਰਿਆ ਕਰੋ, ਕੋਈ ਸੁਣਾਇਆ ਕਰੋ ਸਾਨੂੰ, ਕਮੈਂਟ ਕਰਿਆ ਕਰੋ ਬਹੁਤ ਸੋਹਣੇ ਸੋਹਣੇ ਹਨਾ, ਵਧੀਆ ਓਕੇ ਰਿਪੋਰਟਾਂ ਲਾ ਕੇ ਉਹਨੇ ਰੌਂਡੀ ਫਿਰ ਦਿਖਾਵਾਂਗੇ। ਬਸ ਕੱਢਤੀ ਕੱਪੜੇ 'ਚ ਝੱਗ
ਤੇ ਹੁਣ ਛੱਡ ਦੇਣਾ ਇਹਨੂੰ ਸੁੱਕਣ ਦੇ ਲਈ। ਚਲੋ ਫਿਰ ਲੈਨੇ ਆ ਬ੍ਰੇਕ ਨਿੱਕੀ ਜੀ, ਫਿਰ ਮਿਲਦੇ ਹਾਂ।
ਕੱਪੜਾ ਕੁਪੜਾ ਵੱਜੀ ਜਾਂਦਾ। ਤੇ ਕਾਛੀ ਜੀ ਸਾਡੇ ਪੂਰੀ ਕਾਹਲੀ ਕਰੀ ਜਾਂਦੇ ਆ ਜਾਣ ਦੀ, ਤੇ ਕਹਿੰਦੇ ਉਧਰ ਕੋਟਲੀ ਦੀ ਟੀਮ ਆ ਗਈ ਆ। ਤੇ ਕਾਛੀ ਹੋ ਜਾਂਦਾ ਸਾਡਾ ਯਾਰ ਸਾਡਾ, ਉਹ ਰੋਟੀ ਰਾਟੀ ਖਾ ਕੇ ਕਹਿੰਦਾ ਆਉਂਦੇ ਆ, ਹਾਈਟਾਂ ਲੈ ਰਹੀਆਂ, ਫਿਰ ਕਹਿੰਦਾ ਖੇਡਣ ਜਾਣਾ ਆ। ਤੇ ਫਾਈਨਲੀ ਮੋਟਰਸਾਈਕਲ ਤੇ ਵੱਜ ਰਿਹਾ ਕੱਪੜਾ ਆਪਣਾ, ਝੋਟਾ ਕਰ ਲਿਆ ਤਿਆਰ ਹੈ ਕਾਲਾ ਘੋੜਾ।
ਉੱਧਰ ਨੂੰ ਦੇਖੀ ਕਹਿੰਦੇ ਹੁਣ ਖੇਡਣ ਜਾਣਾ, ਕਹਿੰਦੇ ਬੁੱਕਦੇ ਹੀ ਜਾਣਾ ਇਹਨੇ ਕਹਿੰਦੇ। ਤੇ ਬਸ ਚੰਤ ਪਲਾਂ ਦੀ ਘੜੀ ਬਸ ਪਹੁੰਚ ਜਾਣਾ ਮੈਚ ਤੇ, ਉਹਦਾ ਬਲੌਗ ਤੁਹਾਨੂੰ ਅੱਡ ਦਿਖਾਵਾਂਗੇ। ਇਹ ਕਾਲੇ ਘੋੜੇ ਦਾ ਬਲੌਗ ਬਣਾ ਕੇ ਪਾ ਦਿੰਦੇ ਆਪਾਂ। ਤੇ ਫੁੱਲ ਸਪੋਰਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਦੱਬ ਕੇ, ਲਾਈਕ ਕਮੈਂਟ ਸ਼ੇਅਰ ਮੇਰਾ ਭਰਾ ਕਰੀ ਰੱਖਿਆ ਕਰੋ ਹਨਾ। ਤੇ ਇਦਾਂ ਦੇ ਵੀਡੀਓ ਦੇਖਣ ਦੇ ਲਈ ਨਵ ਚਾਰ ਸੌ ਵੀਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਓ ਨਾ। ਤੇ ਮਿਲਦੇ ਹਾਂ ਚਲੋ ਅਗਲੇ ਬਲੌਗ ਦੇ ਵਿੱਚ, ਉਹ ਤੁਸੀਂ ਸਾਰੇ ਠੀਕ ਹੋਵੋਗੇ। Thank you all so much.